ਉਹ ਤੇ ਰਸਤੇ ਜੇ ਬੰਦਲ ਪੈ ਡਿਆਈ ਉਹਦੀ ਗੱਡੀ ਸਲਿੱਪ ਹੋ ਕੇ ਖਾਈ ਚ ਡਿੱਗ ਗਈ ਝੋਰ ਨਾ ਵਜਾ ਉਹਦੀ ਸਾਰੀ ਚੀਜ਼ ਪਾੜ ਗਈ ਤਾਂ ਤੇ ਮੈਨੂੰ ਇਹਥੇ ਹੋ ਗਈ ਮੇਰਾ ਨਾਮ ਰਮਣ ਮੇਰੇ ਭਰਾ ਦਾ ਨਾਮ ਲਵਪ੍ਰੀਤ ਸਿੰਘ ਜੋ ਕਿ ਅਮਰੀਕਾ ਗਿਆ ਸੀ ਆਪਣੀ ਰੋਜੀ ਰੋਟੀ ਕਮਾੜ ਵਾਸਤੇ ਅੱਜ ਤੋਂ 7 ਸਾਲ ਪਹਿਲਾਂ 3 ਦਿਨ ਪਹਿਲਾਂ ਉਹਦਾ ਕੈਲੀਫੋਰਨੀਆ ਐਲ.ਏ ਵਿੱਚ ਐਕਸੀਡੈਂਟ ਹੋਇਆ ਜਿਹਦੇ ਕਰਕੇ ਉਹਦੀ ਡੈਥ ਹੋ ਗਈ ਉਹ ਕ੍ਰਿਟੀਕਲ ਸਟੇਟਿਊ ਸਿਚੁਏਸ਼ਨ ਸੀਗੀ ਉਹਦੀ ਉਹਦਾ ਸਾਰਾ ਪਾੜ ਗਿਆ ਸੀਗਾ ਅੰਦਰ ਕੱਲ ਰਾਤ ਡਾਕਟਰਾਂ ਨੇ ਉਹਨੂੰ ਡੈੱਟ ਕਰਾਰ ਦੇ ਦਿੱਤਾ ਕੱਲ ਚ ਪਹਿਲਾਂ ਗਿਆ ਕਿਨੇ ਚ ਡਾਕਟਰਾਂ ਦੇ ਸੱਤ ਸਾਲ ਹੋ ਗਏ ਉਹਨੂੰ ਕਿ ਇਹਨੂੰ ਸੱਤ ਸਾਲ ਟਰਾਲਾ ਚਲਾਉਂਦਾ ਸੀ ਜਿਆ ਉੱਥੇ ਪੀਆਰ ਸੀਗਾ ਉੱਥੇ ਦਾ ਨਹੀਂ ਸਿਟੀਜ਼ਨ ਸੀਗਾ ਪਹਿਲੇ ਹੀ ਕੰਮ ਗਿਆ ਕੱਲੀ ਨਿਊਯਾਰਕ ਗਿਆ ਸੀਗਾ ਆਪਣੇ ਪੇਪਰਾਂ ਦੇ ਚੱਕਰ 'ਚ ਐਲੀ ਐਲੀ ਉਤਰਿਆ ਸੀਗਾ 에어ਪੋਰਟ ਤੇ ਆਪਣੇ ਦੋਸਤਾਂ ਨੂੰ ਫੋਨ ਕਰਕੇ ਕਹਿੰਦਾ ਮੈਨੂੰ ਲੈ ਜਾਓ ਆਣ ਕੇ ਇਥੋਂ ਉਹ ਲੈਣ ਗਏ ਉਹਨੂੰ ਉਹ ਤੇ ਰਸਤੇ 'ਚ ਬੰਦਲ ਪੈ ਡਿਆਈ ਉਹਦੀ ਗੱਡੀ ਸਲਿੱਪ ਹੋ ਕੇ ਖਾਈ 'ਚ ਡਿੱਗ ਗਈ ਜ਼ੋਰ ਨਾਲ ਵੱਜਾ ਉਹਦੀ ਸਾਰੀ ਚੀਜ਼ ਪਾੜ ਗਈ ਥਾ ਤੇ ਮੈਦਾਈ ਥੋਗੀ ਨਾਲ ਦੋਸਤੇ ਗਏ ਉਹਦੇ ਨਾਲ ਦੋ ਦੋਸਤ ਸੀਗੇ ਇੱਕ ਦੀ ਇੱਕ ਦੀ ਲੱਤ ਫ੍ਰੈਕਚਰ ਹੋਈ ਸੀਗੀ ਇੱਕ ਬਿਲਕੁਲ ਠੀਕ ਨਿਕਲਿਆ ਆਪਣੇ ਪੀਆਰ ਤੇ ਵੇਪਰ ਵਾਸਤੇ ਗਿਆ ਸੀਗਾ ਉੱਤੇ ਵਕੀਲ ਨੂੰ ਮਿਲਣ ਪਰ ਅਗਲੇ ਸਾਲ ਉਹਨੇ ਪੱਕਾ ਹੋ ਜਾਨਾ ਸੀ ਕਿ ਉਹ ਵਾਪਸ ਆ ਜਾਨਾ ਸੀ ਕਿ ਉਹਨੇ ਅਗਲੇ ਸਾਲ ਮੈਨੂੰ ਫੋਨ ਕਰਕੇ ਕਹਿੰਦਾ ਸੀਗਾ ਮੈਨੂੰ ਤੇਰੇ ਕੋ ਆ ਜਾਨਾ ਕਹਿੰਦਾ 1 ਸਾਲ ਦੇ ਵਿੱਚ ਵਿੱਚ ਹੀ ਕਿ ਪਰਿਵਾਰ ਚ ਕੌਣ-ਕੌਣ ਆ ਜੀ ਉਹਨਾਂ ਦੇ ਪਰਿਵਾਰ ਦੇ ਵਿੱਚ ਮੇਰੇ ਫਾਦਰ ਸਾਹਿਬ ਮੈਂ ਮੇਰੀ ਮਦਰ ਸਿਸਟਰੇ ਮੇਰੀ ਮੇਰੀ ਵਾਈਫ ਨੇ ਮੈਰਿਡ ਸੀਗਾ ਜਾਨ ਮੇਰੀ ਅਨ ਮੈਰਿਡ ਸੀਗਾ ਜੇ 26 ਸਾਲਾਂ ਦਾ ਸੀਗਾ ਉਹ ਤੁਹਾਨੂੰ ਕਿਤਾ ਪਤਾ ਲੱਗਾ ਮਾਈਟਲੀ ਰਹਿਣਾ ਮੈਨੂੰ ਮੇਰੇ ਚਾਚੇ ਦੇ ਮੁੰਡੇ ਦਾ ਫੋਨ ਆਇਆ 2 ਦਿਨ ਪਹਿਲਾਂ ਮੈਨੂੰ ਕਹਿੰਦਾ ਵੀ ਇਦਾਂ ਕਰਕੇ ਲਾਭ ਦਾ ਐਕਸੀਡੈਂਟ ਹੋ ਗਿਆ ਬਹੁਤ ਤਗੜਾ ਉਹਦੀਆਂ ਤਿੰਨ ਸਰਦਰੀਆਂ ਰਾਤੋਂ ਰਾਤ ਹੀ ਉਹਨਾਂ ਨੇ ਕਰਤੀਆਂ ਚੌਥੀ ਕਰਨ ਦੇ ਆ ਸ਼ਾਇਦ ਕਿੰਨਾ ਮੁਸ਼ਕਲ ਹੀ ਆਉ ਨਹੀਂ ਬੱਸ ਸਕਦਾ ਮੈਂ ਫਿਰ ਕਿਥੇ ਨੂੰ ਨਹੀਂ ਫੋਨ ਕਰਕੇ ਦੱਸਿਆ ਮੈਂ ਤਿੰਨ ਦਿਨ ਆਪਣੇ ਅੰਦਰ ਹੀ ਗੱਲ ਦੱਬ ਕੇ ਰੱਖੀ ਫਿਰ ਮੈਂ ਚੌਥੇ ਦਿਨ ਆਪਣੀ ਭੈਣ ਨੂੰ ਫੋਨ ਕਰਕੇ ਦੱਸਿਆ ਵੀ ਇਦਾਂ ਮੈਂ ਉਸੇ ਟਾਈਮ ਹੀ ਉੱਥੇ ਇੱਕਲੀ ਤੋਂ ਟਿਕਟ ਕਰਵਾਈ ਮੈਂ ਕੱਲ ਸ਼ਾਮ ਨੂੰ ਇੱਥੇ ਆ ਗਿਆ ਆਪਣੇ ਘਰ ਜਦੋਂ ਘਰ ਆਇਆ ਮੇਰੇ ਜੀਜਾ ਜੀ ਉੱਥੇ ਰਹਿੰਦੇ ਨੇ ਮੈਂ ਉਹਨਾਂ ਨੂੰ ਫੋਨ ਕੀਤਾ ਉਹਨਾਂ ਨੇ ਦੱਸਿਆ ਕਿ ਨਹੀਂ ਕੀ ਮੰਗ ਕਰਦੇ ਹੋ ਮੰਗੇ ਸਰਕਾਰ ਕੋਈ ਇਹੀ ਕਰਦੇ ਆ ਵੀ ਬਸ ਸਾਨੂੰ ਉਹਦੀ ਡੈੱਡ ਬੋਡੀ ਜਲਦੀ ਤੋਂ ਜਲਦੀ ਤੇ ਵਾਪਸ ਆਣੀ ਚਾਹੀਦੀ ਹੈ ਮੇਰੀ ਮਾਂ ਮਰ ਜੂਗੀ ਜੇ ਇਹਨੂੰ ਨਹੀਂ ਦੇਖਿਆ ਤੇ ਤੁਹਾਡੀ ਕਿਸੇ ਨਾਲ ਕੋਈ ਗੱਲਬਾਤ ਹੋਈ ਜਾਂ ਪ੍ਰਸ਼ਾਸਨਿਕ ਘਾੜੀ ਜਾਂ ਕੋਈ ਨਾਲ ਕਿਸੇ ਨਾਲ ਨਹੀਂ ਹੋਈ ਕੋਈ ਪ੍ਰਸ਼ਾਸਨ ਨਹੀਂ ਆਇਆ ਸਾਨੂੰ ਪੁੱਛਣ ਨਹੀਂ ਆਇਆ ਇੱਥੇ ਸਾਨੂੰ ساری ਦੁਨੀਆ ਨੂੰ ਪਤਾ ਪਰ ਸਰਕਾਰ ਦਾ ਕੋਈ ਬੰਦਾ ਸਾਡੇ ਕੋਲ ਅਜੇ ਤੱਕ ਨਹੀਂ ਆਇਆ ਕਿੰਨਾ ਚਿਰ ਪਹਿਲਾਂ ਇੱਥੇ ਆਇਆ ਕਾਹਦੇ ਆਈ ਆਂ ਇੰਡੀਆ ਆਇਆ ਇਹ ਨਹੀਂ 7 ਸਾਲ ਹੋ ਗਏ ਉਹਨੂੰ ਉੱਤੇ ਹੀ ਵਾਰ ਹੀ 7 ਸਾਲ ਪਹਿਲਾਂ ਗਿਆ ਸੀਗਾ ਬੱਸ ਉਹਦੀ ਮਦਰ ਉਹਦਾ ਮੂੰਹ ਦੇਖ ਅਸੀਂ ਬੱਸ ਉਹਦਾ ਮੂੰਹ ਦੇਖਣਾ ਚਾਹੁੰਦੇ ਇੱਕ ਵਾਰੀ ਮੇਰੀ ਮਾਂ ਉਹਦਾ ਮੂੰਹ ਦੇਖਣਾ ਚਾਹਦੀ ਇੱਕ ਵਾਰੀ ਬੱਸ ਹੋਰ ਕੁਝ ਨਹੀਂ ਚਾਹੀਦਾ ਸਾਨੂੰ ਸਾਨੂੰ ਸਰਕਾਰ ਦਾ ਹੱਥ ਜੁੜ ਕੇ ਮੰਗਾ ਮੇਰੇ ਭਰਾਣ ਦੇਖ ਮੇਰੀ ਬਾਪੂ ਨੂੰ ਮੰਗਾ ਮੇਰਾ ਨਾਂ ਸੀ ਸੁਭਿਦਾਰ ਮੇਜਰ ਬਲਵਿੰਦਰ ਸਿੰਘ ਪਿੰਡ ਮੇਰਾ ਘੋਤਾ ਇਹ ਜੋ ਬੇਟਾ ਹੈ ਢਾ ਉਥੇ ਉਹਦਾ ਐਕਸੀਡੈਂਟ ਹੋਇਆ ਉਹ ਮੇਰੇ ਸੰਦੇ ਦਾ ਲੜਕਾ ਸੀ ਔਰ 7 ਸਾਲ ਤੋਂ ਤਕਰੀਬਨ 7 ਸਾਲ ਹੋ ਗਈ ਹੈ ਬਾਹਰ ਗਏ ਨੂੰ ਟਰਾਲਾ ਚਲਾਉਂਦਾ ਸੀ ਉਸ ਦਿਨ ਇਹਨੂੰ ਨਿਊਯਾਰਕ ਆਪਣੇ ਪੀਆਰ ਵਾਸਤੇ ਉਹਨਾਂ ਵਾਸਤੇ ਪੀਪਲਾਂ ਦੇ ਵਾਸਤੇ ਗਿਆ ਸੀ ਉੱਥੋਂ ਵਾਪਸ ਆ ਰਿਹਾ ਸੀ ਐਲ ਏ ਉਤਰਿਆ ਐਲ ਏ ਉਤਰ ਤੋਂ ਬਾਅਦ ਇਹ ਆਪਣੀ ਗੱਡੀ ਦੇ ਵਿੱਚ ਬੈਠਾ ਤੇ بارش ਬੜੀ ਹੋ ਰਹੀ ਸੀ ਕਾਰਨ ਇਹਦੀ ਗੱਡੀ ਜਿਹੜੀ ਉਹ ਡਿਵਾਈਡਰ ਦੇ ਨਾਲ ਟਕਰਾ ਕੇ ਤੇ ਖਾਈ ਚ ਡੇਗੀ ਜਿਹਦੇ ਨਾਲ ਇਹਦੀ ਡੈਥ ਹੋ ਗਈ ਹੈ ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਆਂ ਕਿ ਜੇ ਸਾਡਾ ਬੇਟਾ ਹੈ ਉਹਦੀ ਮਾਂ ਜੇ ਉਹਦਾ ਮੂੰਹ ਵੇਖ ਲੇ ਤੇ ਸਰਕਾਰ ਨੂੰ ਇਹ ਬੇਨਤੀ ਹੈ ਤੇ ਮੰਗ ਵੀ ਹੈ ਵੀ ਉਹਦੀ ਜਿਹੜੀ ਡੈੱਡ ਬੋਡੀ ਆ ਉਹ ਜਲਦੀ ਤੋਂ ਜਲਦੀ ਮਤਲਬ ਇੰਡੀਆ ਪਛਾਈ ਜਾਵੇ। ਤੁਸੀਂ ਕਿਸੇ ਨਾਲ ਹੁਣ ਤੱਕ ਸੰਪਰਕ ਕਰਨ ਦੀ ਕੋਈ ਨਹੀਂ ਅਜੇ ਤੱਕ ਅਸੀਂ ਕੋਈ ਵੀ ਕਿਸੇ ਨਾਲ ਕੋਈ ਸੰਪਰਕ ਨਹੀਂ ਕੀਤਾ ਤੇ ਕੋਈ ਇਹੋ ਜਿਹਾ ਪ੍ਰਸ਼ਾਸਨ ਦਾ ਬੰਦਾ ਵੀ ਨਹੀਂ ਆਇਆ। ਤੇ ਸਾਡੀ ਇਹ ਸਰਕਾਰ ਤੋਂ ਮੰਗਿਆ ਵੀ ਸਾਡਾ ਜਿਹੜਾ ਬੇਟਾ ਵਾ ਉਹਦੀ ਮਾਂ ਉਹਦਾ ਪਰਿਵਾਰ ਭੈਣ ਭਰਾ ਉਹਦਾ ਮੂੰਹ ਵੇਖ ਲੈਣਗੇ ਤੇ ਉਹਦੀ ਜਿਹੜੀ ਡੈੱਡ ਬੋਡੀ ਆ ਜਲਦੀ ਤੋਂ ਜਲਦੀ ਇੰਡੀਆ ਪਛਾਈ ਜਾਵੇ।